ਦੀਵਾਲੀ ਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ਨ ਚੱਲ ਰਹੀ ਹੈ। ਦੋ ਕੁ ਦਿਨ ਰਹਿ ਗਏ, ਪਰ ਫਿਰ ਹਜੇ ਤੱਕ ਲੋਕ ਇਹੀ ਸੋਚਦੇ ਪਏ ਨੇ ਕਿ ਪਤਾ ਨਹੀਂ ਕਦੋਂ ਕਿੰਨੇ ਮਨਾਣੀ। ਕੋਈ ਕਹਿੰਦਾ ਵੀਹ ਨੂੰ ਮਨਾਣੀ, ਕੋਈ ਕਹਿੰਦਾ ਇੱਕੀ ਨੂੰ ਮਨਾਣੀ।
ਦੀਵਾਲੀ ਹਮੇਸ਼ਾ ਅਮਾਵਸ ਨੂੰ ਹੁੰਦੀ ਹੈ। ਅਮਾਵਸ ਵਾਲੇ ਦਿਨ ਰਾਤ ਹੋਣੀ ਚਾਹੀਦੀ ਉਸ ਦਿਨ, ਤਾਂ ਰਾਤ ਨੂੰ ਹੀ ਪੂਜਾ ਕੀਤੀ ਜਾਂਦੀ ਹੈ। ਅਗਰ ਤੁਸੀਂ ਇਹ ਪੂਜਾ ਇੱਕੀ ਤਰੀਕ ਨੂੰ ਕਰਦੇ ਹੋ ਤਾਂ ਉਸ ਦਿਨ ਅਮਾਵਸ ਖਤਮ ਹੋ ਜਾਏਗੀ ਤੁਹਾਡੀ।
ਹੂੰ ਹੂੰ
ਪੰਜ ਵੱਜ ਕੇ ਚੁਤਾਲੀ ਮਿੰਟ ਤੇ ਅਮਾਵਸ ਇੱਕੀ ਤਰੀਕ ਨੂੰ ਖਤਮ ਹੋ ਰਹੀ ਹੈ।
ਜੀ
ਤਾਂ ਇੱਕੀ ਤਰੀਕ ਨੂੰ ਜਿਹੜਾ ਹੈ ਪ੍ਰਤੀਪਦਾ, ਯਾਨੀ ਕਿ ਪਹਿਲੀ ਤਿਥੀ ਸਟਾਰਟ ਹੋ ਜਾਏਗੀ।
ਜੀ
ਤਾਂ ਪਹਿਲੀ ਤਿਥੀ ਨੂੰ ਅਮਾਵਸ ਨਹੀਂ ਹੋਏਗੀ ਔਰ ਉਸ ਦਿਨ ਦੀਵਾਲੀ ਪੂਜਨ ਅਸੀਂ ਨਹੀਂ ਕਰ ਸਕਦੇ। ਦੀਵਾਲੀ ਦੀ ਪੂਜਾ ਜਿਹੜੀ ਹੈਗੀ ਏ ਸੱਤ ਵੱਜ ਕੇ ਅੱਠ ਮਿੰਟ ਤੋਂ ਲੈ ਕੇ ਅੱਠ ਵੱਜ ਕੇ ਅਠਾਰਾਂ ਮਿੰਟ ਤੱਕ ਵੀਹ ਤਰੀਕ ਨੂੰ ਜ਼ਰੂਰ ਕਰੋ। ਤੁਸੀਂ ਕਿਹਾ ਵੀ ਛੁੱਟੀ ਵਾਲੇ ਦਿਨ ਜਾਂ ਜਿਵੇਂ ਲੋਕ ਮਨਾ ਰਹੇ ਨੇ ਦੀਵਾਲੀ, ਤਾਂ ਦੀਵਾਲੀ ਮਨਾਓ ਤੁਸੀਂ ਇੱਕੀ ਤਰੀਕ ਨੂੰ ਮਨਾਓ। ਮੈਂ
ਕੋਈ ਰੱਖੜੀ ਹੋਵੇ, ਕੋਈ ਕੁਛ ਹੋਵੇ, ਹਰ ਤਿਉਹਾਰ ਜਿਹੜਾ ਦੋ ਦੋ ਤਰੀਕਾਂ ਆਉਣ ਲੱਗ ਗਈ।
ਮਹੂਰਤ ਵੀ ਜਿਹੜਾ ਹੁੰਦਾ ਉਹ ਵੀ ਸਾਡਾ ਦੇਸੀ ਤਿਥੀਆਂ ਨਾਲ ਹੁੰਦਾ ਹੈ, ਨਾ ਕਿ ਇੰਗਲਿਸ਼ ਤਿਥੀਆਂ ਨਾਲ।
ਜੀ ਤੇ ਧਨਤੇਰਸ ਦੀ ਕੀ ਤਰੀਕ ਦੱਸੀ ਗਈ ਹੈ?
ਧਨਤੇਰਸ ਦੀ ਕੱਲ੍ਹ ਦਾ ਅਠਾਰਾਂ ਤਰੀਕ ਹੈ, ਠੀਕ ਹੈ।
ਜੀ ਜੀ
ਧਨਤੇਰਸ ਵੀ ਅਠਾਰਾਂ ਤਰੀਕ ਨੂੰ ਤੁਸੀਂ ਕਰੋ, ਸ਼ਾਮ ਦਾ ਮਹੂਰਤ ਹੈ ਉਹਦਾ।
ਹੂੰ
ਤੇ ਇੱਕ ਪ੍ਰਦੋਸ਼ ਕਾਲ ਵੀ ਹੁੰਦਾ ਜਿਹੜਾ, ਉਹ ਵੀ ਵੀਹ ਤਰੀਕ ਨੂੰ ਹੀ ਹੋ ਰਿਹਾ, ਨਿਸ਼ਿਤ ਕਾਲ, ਪ੍ਰਦੋਸ਼ ਕਾਲ।
ਹੂੰ
ਸੋ ਇਸ ਕਰਕੇ ਬੈਟਰ ਹੈ ਤੁਸੀਂ ਵੀਹ ਤਰੀਕ ਦਾ ਜਿਹੜਾ ਮਹੂਰਤ ਕੱਢਿਆ ਉਹ ਬੈਸਟ ਹੈਗਾ।
ਪਰ ਸਹੀ ਢੰਗ ਕੀ ਹੈ ਤੁਹਾਡੇ ਮੁਤਾਬਿਕ ਲਕਸ਼ਮੀ ਨੂੰ ਟਿਕਾਉਣ ਵਾਸਤੇ? ਜੀ
ਲਕਸ਼ਮੀ ਟਿਕਾਣਾ ਹੀ ਸਭ ਨਾਲੋਂ ਵੱਡੀ ਗੱਲ ਹੈ, ਕਮਾ ਤਾਂ ਹਰ ਕੋਈ ਲੈਂਦਾ।
ਜੀ ਜੀ ਬਿਲਕੁਲ।
ਬਹੁਤ ਸਾਰੇ ਮੰਤਰ ਨੇ ਲਕਸ਼ਮੀ ਜੀ ਦੇ, ਨੈੱਟ ਤੇ ਅਵੇਲੇਬਲ ਨੇ। ਉਹਨਾਂ ਮੰਤਰਾਂ ਦਾ ਉਚਾਰਨ ਕਰੋ। ਉਹ ਮੰਤਰਾਂ ਦਾ ਘੱਟੋ ਘੱਟ ਇੱਕ ਸੌ ਅੱਠ ਵਾਰੀ ਜਾਪ ਜ਼ਰੂਰ ਕਰੋ। ਦੀਵਾਲੀ ਵਾਲੇ ਦਿਨ ਕਮਲ ਦਾ ਫੁੱਲ, ਇੱਕ ਕਮਲ ਗੱਟੇ ਦੀ ਮਾਲਾ, ਇਹਦਾ ਇਸਤੇਮਾਲ ਜ਼ਰੂਰ ਕਰੋ।
ਹੂੰ ਹੂੰ
ਇਹਦੇ 'ਚ ਕਪੂਰ ਦਾ ਇਸਤੇਮਾਲ ਜ਼ਰੂਰ ਕਰੋ, ਦਹੀਂ ਦਾ ਇਸਤੇਮਾਲ ਜ਼ਰੂਰ ਕਰੋ, ਸ਼ੁੱਧ ਘੀ ਇਹਦਾ ਇਸਤੇਮਾਲ ਜ਼ਰੂਰ ਕਰੋ, ਚੀਨੀ, ਚਾਵਲ, ਚਾਵਲ ਵੀ ਜਿਹੜਾ ਬਾਸਮਤੀ ਲੈਣੇ, ਟੋਟਾ ਚਾਵਲ ਨਹੀਂ ਲੈਣੇ, ਠੀਕ ਹੈ।
ਜੀ ਜੀ ਹੂੰ ਜੀ
ਤੇ ਸੁਪਾਰੀ ਹੈ, ਹੈ ਨਾ।
ਹੂੰ
ਇਹ ਕਾਫੀ ਸਾਰੀ ਜਿਹੜੀ ਚੀਜ਼ਾਂ, ਇਹਨਾਂ ਚੋਂ ਘੱਟੋ ਘੱਟ ਪੰਜ ਚੀਜ਼ਾਂ ਦਾ ਇਸਤੇਮਾਲ ਤਾਂ ਜ਼ਰੂਰ ਕਰੋ ਕਿ ਸਾਡੀ ਲਕਸ਼ਮੀ ਜਾ ਕਿੱਥੇ ਰਹੀ ਹੈ।
ਜਾ ਕਿੱਥੇ ਰਹੀ ਹੈ ਲਕਸ਼ਮੀ? ਜੀ
ਇਹ ਨਾ ਹੋਵੇ ਨਾ ਤੁਹਾਡੀ ਲਕਸ਼ਮੀ ਹਸਪੀਟਲਾਂ 'ਚ ਜਾ ਰਹੀ ਹੈ, ਕਚਹਿਰੀਆਂ 'ਚ ਜਾ ਰਹੀ ਹੈ, ਤੁਹਾਡੀ ਲਕਸ਼ਮੀ ਕਿਤੇ ਗਲਤ ਕੰਮਾਂ 'ਤੇ ਜਾ ਰਹੀ ਤੇ ਬੱਚੇ ਹੀ ਗਲਤ ਇਸਤੇਮਾਲ ਕਰ ਰਹੇ ਹੈ।
ਬਿਲਕੁਲ ਬਿਲਕੁਲ। ਜੀ।
ਸੋ ਲਕਸ਼ਮੀ ਅੱਗੇ ਇਹ ਅਰਦਾਸ, ਇਹ ਪਰਮਾਤਮਾ ਅੱਗੇ ਜ਼ਰੂਰ ਕਰਿਆ ਕਰੋ, ਬੇਨਤੀ ਕਰਿਆ ਕਰੋ, ਹੇ ਪਰਮਾਤਮਾ, ਹੇ ਲਕਸ਼ਮੀ ਮਾਤਾ, ਜੇ ਤੂੰ ਸਾਡੇ ਕੋਲ ਆਈ ਤੇ ਸਾਡੇ ਚੰਗੇ ਕੰਮਾਂ 'ਚ ਹੀ ਲਾਈ।
Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਸਾਲ ਦੋ ਹਜ਼ਾਰ ਪੱਚੀ ਦੀ ਦੀਵਾਲੀ ਦੀ ਤਰੀਕ ਕੀ ਹੈ, ਇਸ ਨੂੰ ਲੈ ਕੇ ਹਜੇ ਤੱਕ ਲੋਕ ਜਿਹੜੇ ਨੇ ਕਨਫਿਊਜ਼ਨ ਦੇ ਵਿੱਚ ਨੇ। ਹਰ ਸਾਲ ਦੋ ਤਰੀਕਾਂ ਜਿਹੜੀਆਂ ਨੇ ਉਹ ਦੱਸ ਦਿੱਤੀਆਂ ਜਾਂਦੀਆਂ ਨੇ ਤੇ ਆਖਿਰ ਤੱਕ ਲੋਕ ਜਿਹੜੇ ਨੇ ਇਸ ਕਨਫਿਊਜ਼ਨ ਦੇ ਵਿੱਚ ਹੀ ਰਹਿੰਦੇ ਨੇ। ਫਿਰ ਉਸ ਤੋਂ ਬਾਅਦ ਆਖਿਰ ਦੇ ਵਿੱਚ ਇਹ ਕਹਿ ਕੇ ਦੀਵਾਲੀ ਮਨਾਈ ਜਾਂਦੀ ਕਿ ਜਦੋਂ ਸਾਰੇ ਮਨਾਣਗੇ ਉਸੇ ਦਿਨ ਹੀ ਮਨਾ ਲਿੱਤੀ ਜਾਵੇਗੀ, ਉਸੇ ਦਿਨ ਹੀ ਲਕਸ਼ਮੀ ਪੂਜਨ ਜਿਹੜਾ ਕਰ ਲਿੱਤਾ ਜਾਵੇਗਾ। ਸਾਡੇ ਨਾਲ ਐਸਟ੍ਰੋਲੋਜਰ ਦੀਪਕ ਧਵਨ ਮੌਜੂਦ ਨੇ, ਜਾਣਦੇ ਹਾਂ ਕਿ ਲక్ష్ਮੀ ਪੂਜਨ ਦਾ ਕਿਹੜਾ ਸਹੀ ਮਹੂਰਤ ਹੈ ਤੇ ਦੀਵਾਲੀ ਕਿਸ ਦਿਨ ਮਨਾਈ ਜਾਣੀ ਹੈ? ਕਿਉਂਕਿ ਜੇਕਰ ਦੇਖਿਆ ਜਾਵੇ ਹਰ ਸਾਲ ਹਰ ਤਿਉਹਾਰ ਜਿਹੜਾ ਦੋ ਦੋ ਤਰੀਕਾਂ ਦੇ ਨਾਲ ਆਉਣ ਲੱਗ ਗਿਆ ਤੇ ਲੋਕ ਇਸ ਚੀਜ਼ ਦੀ ਕਨਫਿਊਜ਼ਨ ਦੇ ਵਿੱਚ ਨੇ। ਤਾਂ ਕਦੀ ਕਿਸੇ ਦੀ ਗੱਲ ਸੁਣ ਲਿੱਤੀ ਜਾਂਦੀ, ਕਦੀ ਕਿਸੇ ਦੀ ਗੱਲ ਸੁਣ ਲਿੱਤੀ ਜਾਂਦੀ ਹੈ, ਕਦੀ ਸਰਕਾਰੀ ਛੁੱਟੀ ਦੇਖ ਲਿੱਤੀ ਜਾਂਦੀ ਹੈ ਤੇ ਕਦੀ ਇਹ ਕਿਹਾ ਜਾਂਦਾ ਵੀ ਕਦੀ ਵੀ ਦੀਵਾਲੀ ਜਿਹੜੀ ਜਦੋਂ ਸਾਰੇ ਪਟਾਕੇ ਚਲਾਣਗੇ ਉਦੋਂ ਮਨਾ ਲਿੱਤੀ ਜਾਵੇਗੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਦੀਵਾਲੀ ਨੂੰ ਲੈ ਕੇ ਬਹੁਤ ਜ਼ਿਆਦਾ ਕਨਫਿਊਜ਼ਨ ਚੱਲ ਰਹੀ ਹੈ, ਦੋ ਕੁ ਦਿਨ ਰਹਿ ਗਏ ਪਰ ਫਿਰ ਹਜੇ ਤੱਕ ਲੋਕ ਇਹੀ ਸੋਚਦੇ ਪਏ ਨੇ ਕਿ ਪਤਾ ਨਹੀਂ ਕਦੋਂ ਕਿੰਨੇ ਮਨਾਣੀ, ਕੋਈ ਕਹਿੰਦਾ ਵੀਹ ਨੂੰ ਮਨਾਣੀ, ਕੋਈ ਕਹਿੰਦਾ ਇੱਕੀ ਨੂੰ ਮਨਾਣੀ। ਤੁਹਾਡੇ ਮੁਤਾਬਕ ਸਹੀ ਡੇਟ ਕਿਹੜੀ ਹੈ?
ਮੈਡਮ, ਦੀਵਾਲੀ ਜਿਹੜੀ ਹੈ ਇਹ ਪੰਜ ਦਿਵਸੀय ਤਿਉਹਾਰ ਹੈ, ਠੀਕ ਹੈ, ਲੇਕਿਨ ਇਸ ਸਾਲ ਇਹ ਛੇ ਦਿਵਸੀय ਹੋ ਗਿਆ, ਛੇ ਦਿਨਾਂ ਦਾ ਤਿਉਹਾਰ ਹੈ, ਵਾਧੇ 'ਚ ਹੀ ਹੈ। ਪਹਿਲੇ ਤਾਂ ਇਹ ਲੈ ਕੇ ਚੱਲੋ ਕਿ ਕੋਈ ਤਿਉਹਾਰ ਘਟਣਾ ਨਹੀਂ ਚਾਹੀਦਾ, ਇਹ ਵਾਧੇ 'ਚ ਹੀ ਹੋ ਰਿਹਾ।
ਜੀ
ਦੂਸਰਾ ਜਿਹੜਾ ਹੈ ਕਿ ਆਪਣਾ ਜਿਹੜਾ ਇੰਡੀਆ ਦੇ ਵਿੱਚ ਅਸੀਂ ਜੋ ਵੀ ਮਹੂਰਤ ਤਿਉਹਾਰ ਮਨਾਉਂਦੇ ਹਾਂ ਉਹ ਦੇਸੀ ਤਿਥੀਆਂ ਦੇ ਨਾਲ ਮਨਾਉਂਦੇ ਹਾਂ, ਨਾ ਕਿ ਇੰਗਲਿਸ਼ ਤਿਥੀਆਂ ਦੇ ਨਾਲ।
ਜੀ ਜੀ
ਇੰਗਲਿਸ਼ ਤਿਥੀ ਹੈ ਜਿਹੜੀ ਰਾਤ ਨੂੰ ਜ਼ੀਰੋ ਜ਼ੀਰੋ ਇੱਕ ਇੱਕ ਤੇ ਸਟਾਰਟ ਹੋ ਜਾਂਦੀ ਹੈ, ਠੀਕ ਹੈ, ਉਹਨੂੰ ਅਸੀਂ ਅਗਲੀ ਡੇਟ ਮੰਨਦੇ ਹਾਂ, ਲੇਕਿਨ ਦੇਸੀ ਤਿਥੀਆਂ ਦੇ ਵਿੱਚ ਇਦਾਂ ਨਹੀਂ ਹੁੰਦਾ।
ਹਮ ਜੀ
ਤੇ ਇਸ ਵਾਰ ਜਿਹੜਾ ਤਿਉਹਾਰ ਹੈਗਾ, ਮੱਸਿਆ ਜਿਹੜੀ ਸਟਾਰਟ ਹੋ ਰਹੀ ਹੈ ਦੀਵਾਲੀ, ਸਭ ਤੋਂ ਪਹਿਲੇ ਤਾਂ ਇਸ ਮੇਨ ਚੀਜ਼ ਦੇਖਣ ਵਾਲੀ ਹੈ ਕਿ ਜਿਹੜੀ ਦੀਵਾਲੀ ਹੈ, ਦੀਵਾਲੀ ਹਮੇਸ਼ਾ ਅਮਾਵਸ ਨੂੰ ਹੁੰਦੀ ਹੈ।
ਹਮ
ਅਮਾਵਸ ਵਾਲੇ ਦਿਨ ਰਾਤ ਹੋਣੀ ਚਾਹੀਦੀ ਉਸ ਦਿਨ, ਤਾਂ ਰਾਤ ਨੂੰ ਹੀ ਪੂਜਾ ਕੀਤੀ ਜਾਂਦੀ ਹੈ।
ਜੀ ਹਮ
ਅਗਰ ਤੁਸੀਂ ਇਹ ਪੂਜਾ ਇੱਕੀ ਤਰੀਕ ਨੂੰ ਕਰਦੇ ਹੋ ਤਾਂ ਉਸ ਦਿਨ ਅਮਾਵਸ ਖਤਮ ਹੋ ਜਾਏਗੀ ਤੁਹਾਡੀ, ਪੰਜ ਵੱਜ ਕੇ ਚੁਤਾਲੀ ਮਿੰਟ ਤੇ ਅਮਾਵਸ ਇੱਕੀ ਤਰੀਕ ਨੂੰ ਖਤਮ ਹੋ ਰਹੀ ਹੈ।
ਹਮ ਹਮ ਜੀ
ਤਾਂ ਇੱਕੀ ਤਰੀਕ ਨੂੰ ਜਿਹੜਾ ਹੈ ਪ੍ਰਤੀਪਦਾ ਯਾਨੀ ਕਿ ਪਹਿਲੀ ਤਿਥੀ ਸਟਾਰਟ ਹੋ ਜਾਏਗੀ।
ਜੀ
ਤਾਂ ਪਹਿਲੀ ਤਿਥੀ ਨੂੰ ਅਮਾਵਸ ਨਹੀਂ ਹੋਏਗੀ ਔਰ ਉਸ ਦਿਨ ਦੀਵਾਲੀ ਪੂਜਨ ਅਸੀਂ ਨਹੀਂ ਕਰ ਸਕਦੇ।
ਜੀ
ਲੇਕਿਨ ਬਹੁਤ ਸਾਰੇ ਸ਼ਾਸਤਰਾਂ ਦੇ ਵਿੱਚ ਨਿਹਿਤ ਹੈ ਕਿ ਜਿਸ ਦਿਨ ਸਵੇਰੇ ਸਵੇਰੇ ਮਤਲਬ ਸੂਰਜ ਉਦੇ ਹੁੰਦਾ ਉਸ ਦਿਨ ਦੀ ਤਿਥੀ ਹੀ ਪੂਰਾ ਦਿਨ ਮੰਨਿਆ ਰਹਿੰਦੀ ਹੈ।
ਜੀ
ਲੇਕਿਨ ਕਈ ਚੀਜ਼ਾਂ ਨੂੰ ਅਸੀਂ ਹੋਰ ਅਗਰ ਕੰਸੀਡਰ ਕਰੀਏ ਤਾਂ ਇਹ ਇੱਕ ਬਹੁਤ ਜ਼ਿਆਦਾ ਭਰਮ ਫੈਲ ਚੁੱਕਾ ਸਾਰਿਆਂ ਦੇ ਵਿੱਚ, ਔਰ ਇਹ ਕਨਫਿਊਜ਼ਨ ਮੈਂ ਕਹਿੰਦਾ ਪੰਜਾਬ ਦੇ ਵਿੱਚ ਨਹੀਂ ਹੈਗੀ, ਇਹ ਆਲ ਓਵਰ ਇੰਡੀਆ ਦੇ ਵਿੱਚ ਇਹ ਚੀਜ਼ ਹੋ ਚੁੱਕੀ ਹੈ ਵੀ ਕਿਸੇ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਵੀਹ ਨੂੰ ਮਨਾਈਏ ਤਾਂ ਇੱਕੀ ਨੂੰ।
ਜੀ
ਤਾਂ ਮੈਂ ਆਪਣੇ ਪ੍ਰੋਸੈਸ ਨਾਲ ਮਤਲਬ ਇਸ ਲੋਕਾਂ ਨੂੰ ਵੀ ਇਹ ਚੀਜ਼ ਵਧੀਆ ਲੱਗੇਗੀ ਜਿਹੜੀ ਮੈਂ ਤੁਹਾਨੂੰ ਗੱਲ ਦੱਸਣ ਜਾ ਰਿਹਾ ਕਿ ਲੋਕਾਂ ਦਾ ਜਿਹੜਾ ਭਰਮ ਹੈ ਉਹ ਟੁੱਟ ਜਾਏਗਾ ਵੀ ਆਪਾਂ ਦੀਵਾਲੀ ਦਾ ਜਿਹੜਾ ਉਹਨਾਂ ਦਾ ਕਨਫਿਊਜ਼ਨ ਹੈ ਉਹ ਠੀਕ ਹੋ ਜਾਏਗੀ।
ਜੀ
ਤਾਂ ਦੀਵਾਲੀ ਦੀ ਪੂਜਾ ਜਿਹੜੀ ਹੈਗੀ ਏ ਸੱਤ ਵੱਜ ਕੇ ਅੱਠ ਮਿੰਟ ਤੋਂ ਲੈ ਕੇ ਅੱਠ ਵੱਜ ਕੇ ਅਠਾਰਾਂ ਮਿੰਟ ਤੱਕ
ਹਮ
ਵੀਹ ਤਰੀਕ ਨੂੰ ਜ਼ਰੂਰ ਕਰੋ ਜਿਹੜੀ ਦੀਵਾਲੀ ਪੂਜਾ ਹੈ।
ਜੀ ਜੀ
ਜਿਹੜੀ ਤੁਸੀਂ ਦੀਵਾਲੀ, ਜਿਵੇਂ ਤੁਸੀਂ ਕਿਹਾ ਵੀ ਛੁੱਟੀ ਵਾਲੇ ਦਿਨ ਜਾਂ ਜਿਵੇਂ ਲੋਕ ਮਨਾ ਰਹੇ ਨੇ ਦੀਵਾਲੀ, ਤਾਂ ਦੀਵਾਲੀ ਮਨਾਓ ਤੁਸੀਂ ਇੱਕੀ ਤਰੀਕ ਨੂੰ ਮਨਾਓ।
ਹਮ ਜੀ
ਦੂਸਰੇ ਪਾਸੇ ਅਗਰ ਅਸੀਂ ਦੇਖਿਆ ਜਾਈਏ ਤਾਂ ਜਿਹੜਾ ਸਾਨੂੰ ਜਿਹੜਾ ਆਰਡਰ ਹੁੰਦਾ ਹੈ, ਉਹ ਹੁੰਦਾ ਹੈ ਵੈਸ਼ਨੋ ਦਰਬਾਰ ਤੋਂ, ਕਟੜਾ ਤੋਂ। ਉਹਨਾਂ ਨੇ ਇੱਕੀ ਨੂੰ ਹੀ ਨਿਹਿਤ ਕੀਤਾ ਵੀ ਇੱਕੀ ਤਰੀਕ ਨੂੰ ਦੀਵਾਲੀ ਮਨਾਓ।
ਜੀ।
ਲੇਕਿਨ ਅਗਰ ਆਪਾਂ ਹੋਰ ਪਾਸੇ ਅਗਰ ਆਪਾਂ ਯੂਪੀ ਸਾਈਡ ਜਾਂ ਹੋਰ ਜਿਹੜੇ ਵੀ ਸਾਡੇ ਵੱਡੇ ਵੱਡੇ ਅਦਾਰੇ ਨੇ, ਹਨਾ, ਮੰਦਿਰ ਨੇ, ਉਹਨਾਂ ਨੇ ਕਈਆਂ ਨੇ ਵੀਹ ਨੂੰ ਵੀਹ ਤਰੀਕ ਦੀ ਦੀਵਾਲੀ ਨੂੰ ਕਿਹਾ।
ਜੀ
ਲੇਕਿਨ ਇਹਦੇ ਵਿੱਚ ਇੱਕ ਕਨਫਿਊਜ਼ਨ ਇੰਨੀ ਕੁ ਕ੍ਰੀਏਟ ਹੋ ਗਈ ਹੈ ਕਿ ਉਹ ਫਿਰ ਆਪਸ ਦੇ ਵਿੱਚ ਹੀ ਸਾਰਿਆਂ ਨੂੰ ਇਸ ਚੀਜ਼ ਦਾ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਣਾ। ਤੇ ਮੈਂ ਇਸ ਚੀਜ਼ ਦਾ ਹੱਲ ਇਹ ਲੱਭਿਆ ਕਿ ਜਿਹੜੀ ਸਹੀ ਦੀਵਾਲੀ ਦੀ ਪੂਜਾ ਹੈਗੀ ਏ, ਉਹ ਵੀਹ ਤਰੀਕ ਦੀ ਰਾਤ ਨੂੰ ਸੱਤ ਵੱਜ ਕੇ, ਮਤਲਬ ਤੁਸੀਂ ਸੱਤ ਵਜੇ, ਸਵਾ ਸੱਤ ਤੋਂ ਲੈ ਕੇ ਸਵਾ ਅੱਠ ਦੇ ਵਿੱਚ ਵਿੱਚ ਦੀਵਾਲੀ ਪੂਜਾ ਜ਼ਰੂਰ ਕਰੋ। ਦੀਵਾਲੀ ਤੁਸੀਂ ਮਨਾਣੀ ਹੈ, ਪਟਾਕੇ ਚਲਾਣੇ, ਹੋਰ ਕੁਝ ਕਰਨਾ ਹੈ, ਉਹ ਤੁਸੀਂ ਇੱਕੀ ਤਰੀਕ ਨੂੰ ਕਰੋ।
ਜੀ ਜੀ ਜੀ
ਲੇਕਿਨ ਇਹ ਹੈ ਕਿ ਜਿਸ ਦਿਨ ਤੁਸੀਂ ਦੀਵਾਲੀ ਪੂਜਾ ਕਰਨੀ ਹੈ, ਤੁਸੀਂ ਨਾਰਮਲ ਇੱਕੀ ਤਰੀਕ ਨੂੰ ਵੀ ਕਰ ਸਕਦੇ ਹੋ, ਲੇਕਿਨ ਵੀਹ ਤਰੀਕ ਨੂੰ ਦੀਵਾਲੀ ਪੂਜਾ ਜ਼ਰੂਰ ਕਰੋ, ਤਾਂ ਜੋ ਇੱਕ ਮਨ ਦੇ ਵਿੱਚ ਜਿਹੜੀ ਸੰਸ਼ਾ ਸਾਡੇ ਦਿਮਾਗ ਦੇ ਵਿੱਚ ਉਥਲ ਪੁਥਲ ਚੱਲ ਰਹੀ ਹੈ ਕਿ ਵੀਹ ਜਾਂ ਇੱਕੀ, ਤਾਂ ਉਹ ਕਲੀਅਰ ਹੋ ਜਾਏਗਾ।
ਹੂੰ ਜੀ। ਵੀਹ ਨੂੰ ਵੀ ਕਰ ਲਓ ਤੇ ਇੱਕੀ ਨੂੰ ਤੇ ਤੁਸੀਂ।
ਵੀਹ ਨੂੰ ਪੂਜਾ ਜ਼ਰੂਰ ਕਰੋ, ਚਾਹੇ ਤੁਸੀਂ ਜਿਸ ਹਿਸਾਬ ਨਾਲ ਮਰਜ਼ੀ ਕਰਨੀ, ਥੋੜੀ ਕਰਨੀ ਹੈ, ਜਿਸ ਤਰ੍ਹਾਂ ਵੀ ਤੁਸੀਂ ਕਰਦੇ ਹੋ, ਵੀਹ ਤਰੀਕ ਨੂੰ ਪੂਜਾ ਉਸ ਟਾਈਮ ਦੇ ਉੱਤੇ ਜ਼ਰੂਰ ਕਰੋ।
ਜੀ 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 ਸਰ। ਸਰ, ਇਹ ਰੀਜ਼ਨ ਕੀ ਬਣਦਾ ਹੈ ਇਹਦਾ ਅਗਰ ਪੁੱਛਿਆ ਜਾਵੇ? ਹਰ ਵਾਰੀ ਲੋਕ ਇਹੀ ਕਹਿੰਦੇ ਵੀ ਹਰ ਤਿਉਹਾਰ ਹੀ ਦੋ ਤਰੀਕਾਂ ਦਾ ਹੋ ਗਿਆ, ਕੋਈ ਰੱਖੜੀ ਹੋਵੇ, ਕੋਈ ਕੁਛ ਹੋਵੇ, ਹਰ ਤਿਉਹਾਰ ਜਿਹੜਾ ਦੋ ਦੋ ਤਰੀਕਾਂ ਆਉਣ ਲੱਗ ਗਈਆਂ ਨੇ।
ਮੈਂ ਮੈਂ ਤੁਹਾਨੂੰ ਇਹੀ ਗੱਲ ਕੀਤੀ ਸੀ ਵੀ ਜਿਹੜਾ ਸਾਡੀ ਹੈਗੀ ਦੇਸੀ ਤਿਥੀਆਂ, ਤਾਂ ਦੇਸੀ ਤਿਥੀ ਜਿਹੜੀ ਹੈ ਨਾ, ਉਹ ਅਗਰ ਪੂਰਾ ਚੌਵੀ ਘੰਟੇ ਲੈਂਦੀ ਹੈ ਤੇ ਲੇਕਿਨ ਉਹ ਕਿਸ ਟਾਈਮ ਉਹਦਾ ਸਟਾਰਟ ਹੋਣਾ, ਉਹ ਕੋਈ ਦੁਪਹਿਰੇ ਸਟਾਰਟ ਹੁੰਦੀ ਹੈ, ਕੋਈ ਅਗਲੇ ਦਿਨ ਸਟਾਰਟ ਹੁੰਦੀ ਹੈ, ਕੋਈ ਤੜਕੇ ਸਟਾਰਟ ਹੋ ਜਾਂਦੀ ਹੈ।
ਜੀ
ਤਾਂ ਇਸ ਕਰਕੇ ਮਹੂਰਤ ਤਾਂ ਮਹੂਰਤ ਵੀ ਜਿਹੜਾ ਹੁੰਦਾ ਉਹ ਵੀ ਸਾਡਾ ਦੇਸੀ ਤਿਥੀਆਂ ਨਾਲ ਹੁੰਦਾ ਹੈ, ਨਾ ਕਿ ਇੰਗਲਿਸ਼ ਤਿਥੀਆਂ ਨਾਲ।
ਜੀ ਜੀ
ਸੋ ਜਿਹੜਾ ਸਾਨੂੰ ਦੀਵਾਲੀ ਹੈ, ਉਹ ਵੀਹ ਨੂੰ ਜ਼ਰੂਰ ਮਨਾਉਣੀ ਚਾਹੀਦੀ ਹੈ, ਜਾਂ ਦੀਵਾਲੀ ਜਿਹੜੀ ਹੈ ਵੀਹ ਤਰੀਕ ਨੂੰ ਤੁਸੀਂ ਪੂਜਨ ਜ਼ਰੂਰ ਕਰੋ, ਦੀਵਾਲੀ ਪੂਜਨ।
ਜੀ
ਇੱਕੀ ਨੂੰ ਦੀਵਾਲੀ ਮਨਾਓ। ਸੋ ਇਹ ਕਨਫਿਊਜ਼ਨ ਆਪਣੇ ਦਿਮਾਗ ਚੋਂ ਕੱਢ ਦਿਓ, ਵੀਹ ਤਰੀਕ ਨੂੰ ਜਿਹੜਾ ਤੁਸੀਂ ਪੂਜਨ ਜ਼ਰੂਰ ਕਰੋ।
ਜੀ। ਤੇ ਧਨਤੇਰਸ ਦੀ ਕੀ ਤਰੀਕ ਦੱਸੀ ਗਈ ਹੈ?
ਧਨਤੇਰਸ ਦੀ ਕੱਲ ਦਾ ਅਠਾਰਾਂ ਤਰੀਕ ਹੈ, ਠੀਕ ਹੈ, ਧਨਤੇਰਸ ਵੀ ਅਠਾਰਾਂ ਤਰੀਕ ਨੂੰ ਤੁਸੀਂ ਕਰੋ, ਸ਼ਾਮ ਦਾ ਮਹੂਰਤ ਹੈ ਉਹਦਾ।
ਜੀ ਜੀ ਹੂੰ ਹੂੰ ਕਈ ਲੋਕ ਛੋਟੀ ਦੀਵਾਲੀ, ਵੱਡੀ ਦੀਵਾਲੀ ਇਦਾਂ ਵੀ ਜਿਹੜੇ ਮਨਾਉਂਦੇ ਹਿੰਦੂ।
ਦੇਖੋ, ਪੰਜ ਦਿਵਸੀय ਤਿਉਹਾਰ ਹੁੰਦਾ, ਇਹਦੇ ਚ ਨਰਕ ਚਤੁਰਦਸ਼ੀ, ਛੋਟੀ ਦੀਵਾਲੀ ਹੈ, ਧਨਤੇਰਸ ਹੈ, ਭਈਆ ਦੂਜ ਹੈ, ਵਿਸ਼ਵਕਰਮਾ ਭਗਵਾਨ ਜੀ ਦਾ ਜਿਹੜਾ ਹੁੰਦਾ ਜਯੰਤੀ ਹੈ, ਤੇ ਇਹ ਸਾਰਾ ਕੁਝ ਇਹਦੇ ਅੰਡਰ ਹੀ ਆਉਂਦਾ ਪੰਜ ਦਿਵਸੀय ਦੀਵਾਲੀ ਦੇ ਵਿੱਚ।
ਜੀ
ਤਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਨਾ ਵੀ ਜਿਵੇਂ ਹੁਣ ਇਹਨੂੰ ਇਸ ਤਰ੍ਹਾਂ ਸਮਝੋ ਕਿ ਤਿੰਨ ਵੱਜ ਕੇ ਚੁਤਾਲੀ ਮਿੰਟ ਤੇ ਵੀਹ ਤਰੀਕ ਨੂੰ ਅਮਾਵਸ ਸਟਾਰਟ ਹੋਣੀ ਹੈ ਤੇ ਅਗਲੇ ਦਿਨ ਪੰਜ ਵੱਜ ਕੇ ਚੁਤਾਲੀ ਮਿੰਟ ਤੱਕ ਰਹੇਗੀ, ਠੀਕ ਹੈ।
ਜੀ ਹੂੰ ਜੀ।
ਤਾਂ ਇਨ ਬਿਟਵੀਨ ਅਮਾਵਸ ਜਿਹੜਾ ਸਾਡਾ ਸ਼ਾਸਤਰਾਂ 'ਚ ਨਿਹਿਤ ਹੈ ਕਿ ਅਮਾਵਸ ਵਾਲੇ ਦਿਨ ਹੀ, ਅਮਾਵਸ ਦੀ ਰਾਤ ਨੂੰ ਮੀਨ ਕਿ ਦੀਵਾਲੀ ਪੂਜਨ ਕੀਤਾ ਜਾਂਦਾ ਹੈ।
ਹੂੰ ਦੀਵਾਲੀ ਜੀ ਹੂੰ
ਇੱਕੀ ਤਰੀਕ ਨੂੰ ਅਮਾਵਸ ਨਹੀਂ ਹੋਏਗੀ, ਇੱਕੀ ਨੂੰ ਅਮਾਵਸ ਨਹੀਂ ਹੋਏਗੀ।
ਹੂੰ ਜੀ।
ਤਾਂ ਇੱਕੀ ਨੂੰ ਅਗਰ ਅਸੀਂ ਇਹ ਰਾਤ ਨੂੰ ਪੂਜਾ ਕਰਨੀ ਹੈ ਤਾਂ ਫਿਰ ਇਹਦਾ ਮਤਲਬ ਹੈ ਸਾਨੂੰ ਫਿਰ ਵੀਹ ਨੂੰ ਪੂਜਾ ਕਰਨੀ ਪੈਣੀ ਹੈ। ਤਾਂ ਇੱਕੀ ਨੂੰ ਦੀਵਾਲੀ ਮਨਾਓ।
ਜੀ।
ਅਗਰ ਪੰਜ ਵੱਜ ਕੇ ਚੁਤਾਲੀ ਮਿੰਟ ਤੋਂ ਪਹਿਲਾਂ ਪਹਿਲਾਂ ਜਿਹੜੇ ਮਹੂਰਤ ਹੈ ਉਸ ਦੇ ਵਿੱਚ ਵੀ ਤੁਸੀਂ ਪੂਜਾ ਕਰ ਸਕਦੇ ਹੋ।
ਹੂੰ
ਤਾਂ ਸਥਿਰ ਲਗਨ ਦੇ ਵਿੱਚ ਪੂਜਾ ਕੀਤੀ ਜਾਂਦੀ ਹੈ। ਪੂਜਾ ਚਰ ਲਗਨ 'ਚ ਵੀ ਕੀਤੀ ਜਾਂਦੀ ਹੈ, ਸਥਿਰ ਲਗਨ 'ਚ ਵੀ ਕੀਤੀ। ਸਥਿਰ ਲਗਨ ਦੇ ਵਿੱਚ ਅਸੀਂ ਤਾਂ ਕਰਕੇ ਕਰਦੇ ਹਾਂ ਕਿ ਸਾਡੇ ਕੋਲ ਜਿਹੜੀ ਲਕਸ਼ਮੀ ਹੈ ਉਹ ਸਥਿਰ ਰਹੇ।
ਜੀ।
ਤੇ ਇੱਕ ਪ੍ਰਦੋਸ਼ ਕਾਲ ਵੀ ਹੁੰਦਾ ਜਿਹੜਾ ਉਹ ਵੀ ਵੀਹ ਤਰੀਕ ਨੂੰ ਹੀ ਹੋ ਰਿਹਾ, ਨਿਸ਼ਿਤ ਕਾਲ, ਪ੍ਰਦੋਸ਼ ਕਾਲ। ਸੋ ਇਸ ਕਰਕੇ ਬੈਟਰ ਹੈ ਤੁਸੀਂ ਵੀਹ ਤਰੀਕ ਦਾ ਜਿਹੜਾ ਮਹੂਰਤ ਕੱਢਿਆ ਉਹ ਬੈਸਟ ਹੈਗਾ। ਇੱਕੀ ਨੂੰ ਵੀ ਜੋ ਸਾਨੂੰ ਬਾਕੀ ਹੋਰ ਮੰਦਿਰਾਂ ਤੋਂ, ਹੋਰ ਜਿਹੜੇ ਸਾਡੇ ਪੂਜਨੀय ਸਥਲ ਹੈ, ਸਿੱਧ ਪੀਠ ਹੈ, ਜਿਨ੍ਹਾਂ ਤੋਂ ਸਾਨੂੰ ਆਰਡਰ ਆ ਰਹੇ ਨੇ, ਤਾਂ ਇੱਕੀ ਨੂੰ ਵੀ ਤੁਸੀਂ ਫੋਲੋ ਕਰੋ ਔਰ ਵੀਹ ਨੂੰ ਲੇਕਿਨ ਪੂਜਾ ਜ਼ਰੂਰ ਕਰੋ।
ਹੂੰ ਤੁਸੀਂ ਜਿਹੜੇ ਹੁਣੇ ਪ੍ਰਦੋਸ਼ ਕਾਲ ਦੱਸਿਆ, ਤੇ ਇਹ ਜੇਕਰ ਦੇਖਿਆ ਜਾਵੇ ਦੀਵਾਲੀ ਦੀ ਪੂਜਾ ਜਿਹੜੀ ਹੈ ਲਕਸ਼ਮੀ ਪੂਜਨ ਦੇ ਨਾਲ ਕੀਤੀ ਜਾਂਦੀ ਹੈ, ਲਕਸ਼ਮੀ ਵਾਸਤੇ ਕੀਤੀ ਜਾਂਦੀ ਹੈ, ਲਕਸ਼ਮੀ ਦੇ ਆਗਾਜ਼ ਵਾਸਤੇ ਜਾਂ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ। ਤਾਂ ਸਹੀ ਢੰਗ ਕੀ, ਸਭ ਦੇ ਆਪਣੇ ਆਪਣੇ ਰਿਚੁਅਲਸ ਹੈ, ਸਭ ਦੇ ਆਪਣੇ ਆਪਣੇ ਤਰੀਕੇ, ਹਰ ਰਿਲੀਜਨ ਦੇ ਮੁਤਾਬਕ ਜਿਹੜੀ ਇਹ ਤਿਉਹਾਰ ਮਨਾਇਆ ਜਾਂਦਾ ਹੈ, ਪਰ ਸਹੀ ਢੰਗ ਕੀ ਹੈ ਤੁਹਾਡੇ ਮੁਤਾਬਕ ਲਕਸ਼ਮੀ ਨੂੰ ਟਿਕਾਉਣ ਵਾਸਤੇ? ਕਿਉਂਕਿ ਹਰ ਕੋਈ ਇਹ ਕਹਿੰਦਾ ਵੀ ਜਦੋਂ ਪੂਜਾ ਕੀਤੀ ਜਾਂਦੀ ਹੈ ਨਾ ਤਾਂ ਸਿਰਫ ਲਕਸ਼ਮੀ ਮਾਤਾ ਦੇ ਆਉਣ ਦੇ ਵਾਸਤੇ ਕੀਤੀ ਜਾਂਦੀ, ਘਰ 'ਚ ਸਫਾਈਆਂ ਹੁੰਦੀਆਂ, ਫਿਰ ਲਕਸ਼ਮੀ ਪੂਜਾ ਕੀਤੀ ਜਾਂਦੀ ਹੈ।
ਤੁਸੀਂ ਟਿਕਾਣ ਵਾਲੀ ਗੱਲ ਕੀਤੀ ਹੈ, ਲਕਸ਼ਮੀ ਟਿਕਾਣਾ ਹੀ ਸਭ ਨਾਲੋਂ ਵੱਡੀ ਗੱਲ ਹੈ, ਕਮਾ ਤਾਂ ਹਰ ਕੋਈ ਲੈਂਦਾ।
ਜੀ ਜੀ ਬਿਲਕੁਲ।
ਠੀਕ ਹੈ, ਤਾਂ ਸਭ ਨਾਲੋਂ ਪਹਿਲੇ ਲਕਸ਼ਮੀ ਜੀ ਦਾ ਮੰਤਰ ਹੈ, ਬਹੁਤ ਸਾਰੇ ਮੰਤਰ ਨੇ ਲਕਸ਼ਮੀ ਜੀ ਦੇ, ਨੈੱਟ ਤੇ ਅਵੇਲੇਬਲ ਨੇ, ਉਹਨਾਂ ਮੰਤਰਾਂ ਦਾ ਉਚਾਰਨ ਕਰੋ। ਅਗਰ ਮੈਂ ਇੱਥੇ ਬੋਲਾਂਗਾ ਤੇ ਹੋ ਸਕਦਾ ਤੁਹਾਡੇ ਕੋਲ ਪ੍ਰੋਨਾਂਸੀਏਸ਼ਨ ਸੇਮ ਨਾ ਕੀਤੀ ਜਾਵੇ।
ਜੀ।
ਸੋ ਇਸ ਕਰਕੇ ਬਹੁਤ ਸਾਰੇ ਮੰਤਰ ਨੇ, ਤਾਂ ਉਹ ਉਹ ਮੰਤਰਾਂ ਦਾ ਘੱਟੋ ਘੱਟ ਇੱਕ ਸੌ ਅੱਠ ਵਾਰੀ ਜਾਪ ਜ਼ਰੂਰ ਕਰੋ।
ਹੂੰ ਹੂੰ
ਇੱਕ ਤੁਸੀਂ ਦੀਵਾਲੀ ਵਾਲੇ ਦਿਨ ਕਮਲ ਦਾ ਫੁੱਲ, ਇੱਕ ਕਮਲ ਗੱਟੇ ਦੀ ਮਾਲਾ, ਇਹਦਾ ਇਸਤੇਮਾਲ ਜ਼ਰੂਰ ਕਰੋ।
ਹੂੰ ਹੂੰ
ਇਹਦੇ ਚ ਕਪੂਰ ਦਾ ਇਸਤੇਮਾਲ ਜ਼ਰੂਰ ਕਰੋ, ਦਹੀਂ ਦਾ ਇਸਤੇਮਾਲ ਜ਼ਰੂਰ ਕਰੋ, ਸ਼ੁੱਧ ਘੀ ਇਹਦਾ ਇਸਤੇਮਾਲ ਜ਼ਰੂਰ ਕਰੋ, ਚੀਨੀ, ਚਾਵਲ, ਚਾਵਲ ਵੀ ਜਿਹੜਾ ਬਾਸਮਤੀ ਲੈਣੇ, ਟੋਟਾ ਚਾਵਲ ਨਹੀਂ ਲੈਣੇ, ਠੀਕ ਹੈ, ਤੇ ਸੁਪਾਰੀ ਹੈ, ਹੈ ਨਾ, ਇਹ ਕਾਫੀ ਸਾਰੀ ਜਿਹੜੀ ਚੀਜ਼ਾਂ, ਇਹਨਾਂ ਚੋਂ ਘੱਟੋ ਘੱਟ ਪੰਜ ਚੀਜ਼ਾਂ ਦਾ ਇਸਤੇਮਾਲ ਤਾਂ ਜ਼ਰੂਰ ਕਰੋ।
ਜੀ। ਜੀ। ਹੂੰ ਜੀ। ਹੂੰ ਜੀ।
ਪੰਜ, ਸੱਤ, ਨੌ, ਗਿਆਰਾਂ, ਇਸ ਕੁਆਂਟਿਟੀ ਦੇ ਵਿੱਚ ਇਹਨਾਂ ਚੀਜ਼ਾਂ ਦਾ ਲਕਸ਼ਮੀ ਮਾਤਾ ਜਿਹਦੇ ਨਾਲ ਪ੍ਰਸੰਨ ਹੁੰਦੀ। ਲੇਕਿਨ ਕਮਲ ਦਾ ਫੁੱਲ ਔਰ ਕਮਲ ਗੱਟੇ ਦੀ ਮਾਲਾ, ਕਮਲ ਦਾ ਫੁੱਲ ਖਿਲਾ ਕੇ ਜਾਂ ਤਾਂ ਲਕਸ਼ਮੀ ਮਾਤਾ ਦੀ ਅਗਰ ਛੋਟੀ ਜਿਹੀ ਮੂਰਤੀ ਹੈ ਤੁਹਾਡੇ ਕੋਲ ਤਾਂ ਲਕਸ਼ਮੀ ਮਾਤਾ ਨੂੰ ਕਮਲ ਦੇ ਫੁੱਲ ਦੇ ਉੱਪਰ ਜ਼ਰੂਰ ਬਿਠਾਓ ਔਰ ਉਹਨਾਂ ਦੇ ਗਲੇ ਦੇ ਵਿੱਚ ਕਮਲ ਗੱਟੇ ਦੀ ਮਾਲਾ ਜਾਂ ਸਾਹਮਣੇ ਕਮਲ ਗੱਟੇ ਦੀ ਮਾਲਾ ਜ਼ਰੂਰ ਰੱਖੋ।
ਜੀ। ਹੂੰ ਜੀ। ਹੂੰ
ਔਰ ਲਕਸ਼ਮੀ ਜੀ ਦਾ ਜਿਹੜਾ ਮੰਤਰ ਨੇ, ਕਈ ਤਰ੍ਹਾਂ ਦੇ ਮੰਤਰ ਨੇ, ਉਸ ਮੰਤਰ ਦਾ ਜਾਪ ਜ਼ਰੂਰ ਕਰੋ, ਲੇਕਿਨ ਟਾਈਮ ਦੇਖ ਕੇ ਜੋ ਤੁਹਾਨੂੰ ਟਾਈਮ ਦੱਸਿਆ ਉਸ ਦੇ ਵਿੱਚ ਕਰੋ। ਔਰ ਲਕਸ਼ਮੀ ਮਾਤਾ ਜ਼ਰੂਰ ਤੁਹਾਡੇ ਘਰ ਤੁਹਾਡੇ ਕੋਲ ਪ੍ਰਸੰਨ ਹੋਏਗੀ ਔਰ ਤੁਹਾਡੇ ਕੋਲ ਟਿਕੀ ਰਹੇਗੀ ਲਕਸ਼ਮੀ ਮਾਤਾ। ਔਰ ਤੁਹਾਡੇ ਜਿਹੜੇ ਪੈਸੇ ਆ, ਜਿਹੜੇ ਤੁਸੀਂ ਜੋੜੇ ਹੋਏ ਪੈਸੇ, ਉਹ ਪਰਮਾਤਮਾ ਤੁਹਾਡੇ ਐਸੇ ਕੰਮਾਂ ਤੇ ਲਾਏਗਾ ਜਿੱਥੇ ਤੁਹਾਨੂੰ ਖਰਚ ਕਰਕੇ ਖੁਸ਼ੀ ਹੋਵੇ, ਨਾ ਕਿ ਦੇਖੋ ਲਕਸ਼ਮੀ ਵੀ ਕਈ ਤਰ੍ਹਾਂ ਦੀ ਹੁੰਦੀ ਹੈ।
ਜੀ।
ਅਗਰ ਲਕਸ਼ਮੀ ਆਣੀ ਬਹੁਤ ਬੰਦਿਆਂ ਕੋਲ ਬਹੁਤ ਬੰਦਿਆਂ ਕੋਲ ਆ ਜਾਂਦੀ ਹੈ, ਲੇਕਿਨ ਮਕਸਦ ਕੀ ਹੈ ਕਿ ਸਾਡੀ ਲਕਸ਼ਮੀ ਜਾ ਕਿੱਥੇ ਰਹੀ ਹੈ।
ਹੂੰ ਜਾ ਕਿੱਥੇ ਰਹੀ ਹੈ? ਜੀ।
ਇਹ ਨਾ ਹੋਵੇ ਨਾ ਤੁਹਾਡੀ ਲਕਸ਼ਮੀ ਹਸਪੀਟਲਾਂ 'ਚ ਜਾ ਰਹੀ ਹੈ, ਕਚਹਿਰੀਆਂ 'ਚ ਜਾ ਰਹੀ ਹੈ, ਤੁਹਾਡੀ ਲਕਸ਼ਮੀ ਕਿਤੇ ਗਲਤ ਕੰਮਾਂ ਤੇ ਜਾ ਰਹੀ ਤੇ ਬੱਚੇ ਹੀ ਗਲਤ ਇਸਤੇਮਾਲ ਕਰ ਰਹੇ ਹੈ।
ਬਿਲਕੁਲ ਬਿਲਕੁਲ। ਜੀ।
ਸੋ ਲਕਸ਼ਮੀ ਅੱਗੇ ਇਹ ਅਰਦਾਸ, ਇਹ ਪ੍ਰਮਾਤਮਾ ਅੱਗੇ ਜ਼ਰੂਰ ਕਰਿਆ ਕਰੋ, ਬੇਨਤੀ ਕਰਿਆ ਕਰੋ, ਹੇ ਪ੍ਰਮਾਤਮਾ, ਹੇ ਲਕਸ਼ਮੀ ਮਾਤਾ, ਜੇ ਤੂੰ ਸਾਡੇ ਕੋਲ ਆਈ ਤੇ ਸਾਡੇ ਚੰਗੇ ਕੰਮਾਂ 'ਚ ਹੀ ਲਾਈ।
ਜੀ।
ਅਸੀਂ ਇਹ- ਇਸ ਇਹਦਾ ਸੋਨਾ ਖਰੀਦੀਏ, ਚਾਂਦੀ ਖਰੀਦੀਏ, ਅਸੀਂ ਕੋਈ ਪ੍ਰਾਪਰਟੀ ਖਰੀਦੀਏ, ਸਾਡੇ ਬੱਚਿਆਂ ਦੇ ਵਿਆਹ ਹੋ ਜਾਣ, ਜਾਂ ਅਸੀਂ ਇਹਨੂੰ ਕੋਈ ਅੱਛੇ ਕੰਮਾਂ ਦੇ ਵਿੱਚ ਜਿਹੜੇ ਅਸੀਂ ਲੋਕਾਂ ਦੀ ਸੇਵਾ ਕਰਨੀ। ਹਾਂ, ਆਪਣੇ ਪੈਸੇ ਨੂੰ ਜ਼ਰੂਰ ਤੁਸੀਂ ਚੰਗੇ ਕੰਮਾਂ ਤੇ ਜ਼ਰੂਰ ਲਾਈ- ਲਾਓ, ਜ਼ਰੂਰ ਲਾਓ।
ਹਮ, ਜੀ।
ਕਿਸੇ ਗਰੀਬ ਦੀ ਮਦਦ ਜ਼ਰੂਰ ਕਰੋ। ਅੱਜ ਕੱਲ੍ਹ ਬੜੀਆਂ ਸੰਸਥਾਵਾਂ ਖੁੱਲੀਆਂ, ਉਹਨਾਂ ਨੂੰ ਡੋਨੇਟ ਕਰੋ, ਕਿਉਂਕਿ ਤੁਸੀਂ ਪ੍ਰੋਪਰਲੀ ਨਹੀਂ ਕਰ ਪਾਉਂਦੇ ਤਾਂ ਉਹਨਾਂ ਨੂੰ ਦੇ ਦਿਓ, ਕੁਛ ਨਾ ਕੁਛ ਜ਼ਰੂਰ ਦਿਓ।
ਜੀ। ਬਿਲਕੁਲ।
ਸੋ ਇਹਦੇ ਨਾਲ ਕੀ ਹੈ ਕਿ ਲਕਸ਼ਮੀ ਮਾਤਾ ਹਮੇਸ਼ਾ ਤੁਹਾਡੇ ਤੇ ਖੁਸ਼ ਰਹੇਗੀ, ਪ੍ਰਸੰਨ ਰਹੇਗੀ ਔਰ ਤੁਹਾਡਾ ਪੈਸਾ ਗਲਤ ਨਹੀਂ ਹੋਏਗਾ।
ਜੀ।
ਇੱਕ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇੱਕ ਜ਼ਰੂਰ ਗੱਲ ਕਰਨਾ ਚਾਹਾਂਗਾ। ਮੈਂ ਜੋ ਕਿ ਅਹ, ਕਾਫੀ ਇੰਟਰਵਿਊ ਹੁੰਦੀਆਂ ਤੇ ਮੈਂ ਉਹਨਾਂ ਜ਼ਰੂਰ ਕਹਿੰਦਾ ਵਾਂ ਕਿ ਮੈਂ ਕੁੰਡਲੀ ਦੇਖਦਾ ਵਾਂ, ਵਾਸਤੂ ਦੇਖਦਾ।
ਹਮ।
ਕੁੰਡਲੀ 'ਚ ਇੱਕ ਚੀਜ਼ ਹੁੰਦੀ ਹੈ ਕਿ ਕਾਰਮਿਕ ਕਾਰਮਿਕ ਕੁੰਡਲੀ ਕਹਿੰਦੇ ਆ ਉਹਨੂੰ।
ਹਮ।
ਕਾਰਮਿਕ ਕੁੰਡਲੀ ਹੁੰਦਾ ਹੈ ਕਰਮਾਂ ਦੀ ਕੁੰਡਲੀ।
ਜੀ।
ਜੋ ਤੁਸੀਂ ਕਰਮ ਕਰੋਗੇ, ਜੋ ਤੁਸੀਂ ਕਰਮ ਕਰਦੇ ਹੋ, ਉਹਦੇ ਰਿਜ਼ਲਟ ਤੁਹਾਨੂੰ ਮਿਲਣਗੇ ਹੀ ਮਿਲਣਗੇ।
ਜੀ।
ਚੰਗੇ ਕਰੋਗੇ ਤਾਂ ਚੰਗੇ ਮਿਲਣਗੇ, ਮਾੜੇ ਕਰੋਗੇ ਤਾਂ ਮਾੜੇ ਕਰਾਂਗੇ।
ਜੀ।
ਇਹਦਾ ਇੱਕ ਮੈਂ ਸਿੰਪਲ ਜਿਹਾ ਉਦਾਹਰਨ ਦਿੰਦਾ। ਅੱਜ ਤੁਸੀਂ ਇੱਕ ਟਾਈਮ ਦੇ ਵਿੱਚ ਅਗਰ ਤੁਸੀਂ ਦੋ ਰੋਟੀਆਂ ਖਾਂਦੇ ਹੋ ਤਾਂ ਅੱਠ ਖਾ ਲਓ, ਦਸ ਖਾ ਲਓ ਇੱਕ ਟਾਈਮ ਤੇ, ਉਹ ਤੁਸੀਂ ਕਰਮ ਕਰ ਲਿਆ, ਉਹ ਤੁਸੀਂ ਕਰਮ ਕਰ ਲਿਆ ਰੋਟੀ ਖਾ ਕੇ।
ਹਮ। ਜੀ। ਹਮ।
ਲੇਕਿਨ ਇਹਦਾ ਜਿਹੜਾ ਰਿਜ਼ਲਟ ਹੈ ਤੁਹਾਨੂੰ ਤਿੰਨ ਘੰਟੇ ਜਾਂ ਚਾਰ ਘੰਟੇ ਜਾਂ ਪੰਜ ਘੰਟੇ ਬਾਅਦ ਮਿਲੇਗਾ ਕਿ ਤੁਹਾਡਾ ਪੇਟ ਜ਼ਰੂਰ ਦੁਖੇਗਾ।
ਜੀ।
ਉਹ ਕਰਮ ਹੈ ਨਾ, ਤੁਸੀਂ ਕਰਮ ਕੀਤੇ ਹੈ ਤੇ ਕਰਮਾਂ ਦਾ ਫਲ ਤੁਹਾਨੂੰ ਨਾਲ ਮਿਲਣਾ ਹੈ। ਲੇਕਿਨ ਜਿਹੜੇ ਅਸੀਂ ਚੰਗੇ ਕਰਮ ਕਰਾਂਗੇ ਤਾਂ ਲਕਸ਼ਮੀ ਮਾਂ ਹਮੇਸ਼ਾ ਪ੍ਰਸੰਨ ਰਹਿੰਦੀ ਹੈ। ਸਾਡੇ ਚੰਗੇ ਕਰਮ, ਚੰਗੀ ਜਗ੍ਹਾ ਤੇ ਪੈਸਾ ਲੱਗਦਾ ਸਾਡਾ। ਅਗਰ ਗਲਤ ਕਰਾਂਗੇ ਤਾਂ ਗਲਤ ਕਰਮਾਂ ਤੇ ਪੈਸਾ ਲੱਗਦਾ ਹੈ।
ਹਮ।
ਦੂਸਰੀ ਗੱਲ ਇਹ ਹੈ, ਜਿਹੜੀ ਜਿਹੜੀ ਵੀ ਮੇਰੀ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਵੀ ਜਿਹੜੀ ਵੀ ਕਨਫਿਊਜ਼ਨ ਦੀਵਾਲੀ ਨੂੰ ਲੈ ਕੇ ਕ੍ਰੀਏਟ ਹੋ ਰਹੀ ਹੈ, ਉਹਨੂੰ ਕ੍ਰੀਏਟ ਨਾ ਹੋਣ ਦਿਓ। ਇੱਕ ਉਸ ਟਾਈਮ ਜਿਹੜਾ ਤੁਹਾਨੂੰ ਦੱਸਿਆ ਵੀਹ ਤਰੀਕ ਦੇ ਵਿੱਚ ਹੈ ਨਾ, ਸਵਾ ਸੱਤ ਤੋਂ ਸਵਾ ਅੱਠ ਦੇ ਵਿੱਚ ਜ਼ਰੂਰ ਦੀਵਾਲੀ ਲਕਸ਼ਮੀ ਮਾਤਾ ਦਾ ਪੂਜਨ ਕਰ ਲਓ।
ਹਮ।
ਤੁਹਾਡੇ ਦੇਖੋ ਅਮਾਵਸ ਵੀ ਹੈ, ਪ੍ਰਦੋਸ਼ ਕਾਲ ਵੀ ਹੈ, ਠੀਕ ਹੈ, ਔਰ ਰਾਤਰੀ ਕਾਲ ਵੀ ਹੈ।
ਜੀ। ਹਮ।
ਤਾਂ ਉਸ ਦਿਨ ਅਗਰ ਪੂਜਾ ਕੀਤੀ ਜਾਏਗੀ ਤਾਂ ਸਾਨੂੰ ਅੱਛਾ ਫਲ ਮਿਲੇਗਾ। ਇੱਕੀ ਤਰੀਕ ਵਾਲੇ ਦਿਨ ਤੁਸੀਂ ਜੋ ਅ, ਦੁਨੀਆ ਮਨਾ ਰਹੀ ਹੈ ਦੀਵਾਲੀ, ਉਸ ਦਿਨ ਦੀਵਾਲੀ ਮਨਾਓ, ਪਟਾਕੇ ਚਲਾਓ, ਜੋ ਕਰਨਾ ਤੁਸੀਂ ਕਰੋ।
ਜੀ।
ਦੇਖੋ ਮੇਨ ਪੂਜਾ ਕਿਉਂ ਹੁੰਦੀ ਹੈ?
ਹਮ।
ਤੁਸੀਂ ਇੱਕ ਵਿਆਹ ਤੇ ਜਾਂਦੇ ਹੋ, ਅਗਰ ਇੱਕ ਵਿਆਹ ਦੇ ਵਿੱਚ ਲੱਖਾਂ ਕਰੋੜਾਂ ਰੁਪਏ ਖਰਚ ਹੋ ਜਾਂਦੇ ਆ ਤਾਂ ਉਹ ਵਿਆਹ ਤਦ ਤੱਕ ਵਿਆਹ ਨਹੀਂ ਮੰਨਿਆ ਜਾਂਦਾ ਜਦ ਤੱਕ ਲਾਵਾਂ ਫੇਰੇ ਜਾਂ ਜੋ ਵੀ ਜਿਸ ਵੀ ਅ, ਧਰਮ ਦੇ ਅਕੋਰਡਿੰਗਲੀ ਕੁਝ ਹੁੰਦਾ ਹੈ, ਅਗਰ ਉਹਨੂੰ ਰਿਲੀਜੀਅਸਲੀ ਇੱਕ ਦੂਜੇ ਨਾਲ ਅਟੈਚ ਨਹੀਂ ਕਰਦੇ ਮੰਤਰਾਂ ਦੇ ਨਾਲ, ਪਾਠ ਦੇ ਨਾਲ ਜਾਂ ਜਿਸ ਤਰ੍ਹਾਂ ਵੀ ਅਸੀਂ ਕਰਦੇ ਹਾਂ, ਤਦ ਤੱਕ ਉਹ ਵਿਆਹ ਸੰਪੰਨ ਨਹੀਂ ਹੁੰਦਾ, ਚਾਹੇ ਜਿੰਨਾ ਮਰਜ਼ੀ ਅਸੀਂ ਖਰਚਾ ਕਰ ਲਈਏ, ਠੀਕ ਹੈ।
ਜੀ। ਹਮ। ਜੀ। ਜੀ ਬਿਲਕੁਲ।
ਸੋ ਜਦ ਤੱਕ ਤੁਸੀਂ, ਇਹਦਾ ਮਤਲਬ ਕੀ ਹੋ ਗਿਆ ਕਿ ਸਭ ਨਾਲੋਂ ਜ਼ਿਆਦਾ ਜ਼ਰੂਰੀ ਕੀ ਹੋ ਗਿਆ? ਮਹੂਰਤ।
ਬਿਲਕੁਲ ਜੀ।
ਮਹੂਰਤ ਹੋ ਗਿਆ। ਮਹੂਰਤ ਰਾਤ ਨੂੰ ਨਿਕਲਦਾ, ਤੜਕੇ ਨਿਕਲਦਾ ਜਾਂ ਜਿਸ ਟਾਈਮ ਵੀ ਮਰਜ਼ੀ ਨਿਕਲਦਾ, ਲਾਵਾਂ ਫੇਰੇ ਅਸੀਂ ਉਸੇ ਟਾਈਮ ਹੀ ਕਰਦੇ ਹਾਂ।
ਹੂੰ ਜੀ।
ਸੋ ਇਸ ਕਰਕੇ ਜਿਹੜਾ ਮਹੂਰਤ ਦਾ ਜ਼ਰੂਰ ਧਿਆਨ ਰੱਖੋ ਔਰ ਮਹੂਰਤ ਜਿਹੜਾ ਆ ਰਿਹਾ ਬੈਸਟ ਹੈਗਾ ਜਿਹੜਾ ਵੀਹ ਤਰੀਕ ਦਾ, ਇੱਕੀ ਤਰੀਕ ਨੂੰ ਤੁਸੀਂ ਫੋਲੋ ਕਰਕੇ ਆਪਣਾ ਦੀਵਾਲੀ ਮਨਾਓ।
ਹੂੰ ਜੀ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਵਾਸਤੇ। ਤਾਂ ਇਹ ਸਾਡੇ ਨਾਲ ਸੀ ਐਸਟ੍ਰੋਲੋਜਰ ਦੀਪਕ ਧਵਨ, ਜਿਨ੍ਹਾਂ ਨੇ ਸਾਰੀ ਸੰਖੇਪ ਜਾਣਕਾਰੀ ਦਿੱਤੀ ਹੈ, ਕਿਸ ਤਰੀਕੇ ਦੇ ਨਾਲ ਵਿਸਤਾਰ ਦੇ ਵਿੱਚ ਦੱਸਿਆ ਕਿ ਤੁਸੀਂ ਜਿਹੜੀ ਹੈ ਅ, ਦੀਵਾਲੀ ਕਿਸ ਦਿਨ ਮਨਾਣੀ, ਕੀ ਮਹੂਰਤ ਹੈ, ਕਿਸ ਤਰੀਕੇ ਨਾਲ ਲక్ష్ਮੀ ਮਾਤਾ ਨੂੰ ਪ੍ਰਸੰਨ ਕਰਨਾ ਹੈ ਤੇ ਜਿਹੜੀ ਜਿਹੜੀਆਂ ਅ, ਬਦਲਾਵ ਤੁਸੀਂ ਆਪਣੇ ਅੰਦਰ ਲੈ ਕੇ ਆਣੇ ਹੈ, ਤਾਂ ਕਿ ਨਾ ਤਾਂ ਸਿਰਫ ਇੱਕ ਪੂਜਾ ਦੇ ਰਾਹੀਂ ਪਰ ਆਪਣੇ ਕਰਮਾਂ ਦੇ ਰਾਹੀਂ ਵੀ ਲక్ష్ਮੀ ਮਾਤਾ ਨੂੰ ਜਿਹੜਾ ਪ੍ਰਸੰਨ ਕੀਤਾ ਜਾ ਸਕਦਾ ਹੈ। ਤਾਂ ਸਾਰੀ ਕਨਫਿਊਜ਼ਨ ਜਿਹੜੀ ਤੁਹਾਡੀ ਇਸ ਰਾਹੀਂ ਕਲੀਅਰ ਹੋ ਗਈ ਹੋਏਗੀ। ਇਸ ਵੀਡੀਓ ਨੂੰ ਜ਼ਰੂਰ ਆਪਣੇ ਫੈਮਿਲੀ ਫਰੈਂਡਸ ਦੇ ਵਿੱਚ ਸ਼ੇਅਰ ਕਰ ਦਿਓ ਤੇ ਸਾਡੇ ਸਾਰੀ ਟੀਮ ਦੇ ਵੱਲੋਂ, ਸਰ ਦੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਤਾਂ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।